ਹੈਲੋ, ਸਤਿ ਸ੍ਰੀ ਅਕਾਲ ਜੀ। ਮੈਂ ਸਰਬਜੀਤ ਕੌਰ ਢਿੱਲੋਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ, ਆਪਣੇ ਘਰਾਂ ਵਿੱਚ ਖੁਸ਼ਹਾਲ ਹੋਵੋਗੇ। ਅਸੀਂ ਵੀ ਠੀਕ ਠਾਕ ਹਾਂ ਜੀ। ਅੱਜ ਆਪਾਂ ਬਣਾ ਰਹੇ ਹਾਂ ਕੱਦੂ ਦੀ ਸਬਜ਼ੀ। ਦੇਖੋ ਜੀ, ਆਪਣੀ ਸਬਜ਼ੀ ਕੱਦੂ ਦੀ ਬਹੁਤ ਹੀ ਵਧੀਆ ਬਣੀ ਹੈ। ਤੇ ਹੁਣ ਆਪਾਂ ਸੋਨੂੰ ਬਾਹਰ ਬਹਿ ਕੇ ਸਬਜ਼ੀ ਕੱਟਾਂਗੇ ਤੇ ਨਾਲੇ ਬਾਪੂ ਜੀ ਨਾਲ ਕਰਦੇ ਹਾਂ ਆਪਾਂ ਗੱਲਾਂ ਬਾਤਾਂ। ਤੇ ਅਸੀਂ ਵਿਹੜੇ 'ਚ ਮੰਜੇ ਡਾਹ ਲਏ, ਪਾਣੀ ਛਿੜਕ ਲਿਆ ਜੀ। ਤੇ ਹੁਣ ਮੈਂ ਇੱਥੇ ਬਹਿ ਕੇ ਕੱਟੂੰਗੀ ਸਬਜ਼ੀ ਤੇ ਨਾਲੇ ਬਾਪੂ ਜੀ ਨਾਲ ਮਾਰੂੰਗੀ ਗੱਲਾਂ। ਤੇ ਬਜ਼ੁਰਗਾਂ ਨਾਲ ਜੀ ਛੋਟੀਆਂ ਛੋਟੀਆਂ ਗੱਲਾਂ ਇਹਨਾਂ ਨੂੰ ਵਧੀਆ ਲੱਗਦੀਆਂ ਨੇ ਵੀ ਸਾਡੇ ਨਾਲ ਕੋਈ ਛੋਟੀਆਂ ਛੋਟੀਆਂ ਗੱਲਾਂ ਮਾਰੇ। ਇਸ ਕਰਕੇ ਮੈਂ ਬਾਪੂ ਜੀ ਕੋਲ ਬਹਿ ਕੇ ਨਾ ਸਬਜ਼ੀ ਕੱਟੂੰਗੀ, ਨਾ ਗੱਲਾਂ ਮਾਰਾਂਗੇ ਅਸੀਂ ਪਿਓ ਧੀ। ਤੇ ਨਾਲੇ ਸਾਰੀ ਅੰਦਰ ਦਿਹਾੜੀ ਅੰਦਰ ਬੈਠੇ ਜੀ ਬੋਰ ਹੋ ਜਾਈਦਾ, ਕਮਰਿਆਂ 'ਚ ਬੈਠੇ ਰਹਿੰਦੇ ਆ। ਤੇ ਇਸ ਵੇਲੇ ਸ਼ਾਮ ਨੂੰ ਜ਼ਰੂਰ ਬਾਹਰ ਬੈਠਣਾ ਚਾਹੀਦਾ ਘੰਟਾ ਘੜੀ। ਅਸੀਂ ਘੰਟਾ ਇੱਕ ਬੈਠਾਂਗੇ, ਇੰਨੇ ਫਿਰ ਮੱਛਰ ਹੋ ਜਾਂਦਾ ਗਾ, ਫਿਰ ਮੱਛਰ 'ਚ ਨਹੀਂ ਬੈਠਿਆ ਜਾਂਦਾ। ਬਾਪੂ ਜੀ ਸੁਣਾ ਰਹੇ ਨੇ ਆਪਣੀਆਂ ਛੋਟੀਆਂ ਛੋਟੀਆਂ ਮੈਨੂੰ ਗੱਲਾਂ ਨਾਲ ਹੁੰਦੇ, ਤੇ ਨਾਲੇ ਆਪਾਂ ਬਾਪੂ ਜੀ ਦੀਆਂ ਗੱਲਾਂ ਸੁਣ ਰਹੇ ਹਾਂ ਤੇ ਨਾਲੇ ਆਪਾਂ ਕੱਟ ਰਹੇ ਹਾਂ ਆਪਣੀ ਸਬਜ਼ੀ ਜੀ। ਚਲੋ ਜੀ, ਇਸ ਤਰ੍ਹਾਂ ਹੀ ਟਾਈਮ ਲੰਘ ਜਾਂਦਾ ਗਾ। ਤੇ ਬਾਪੂ ਜੀ ਕਿਤੇ ਮੇਰੇ ਨਾਨਕਿਆਂ ਦੀਆਂ ਗੱਲਾਂ ਸੁਣਾਉਣ ਲੱਗ ਜਾਂਦੇ ਆ, ਕਿਤੇ ਮੇਰੀ ਭੂਆ ਹੋਰਾਂ ਦੀਆਂ ਗੱਲਾਂ ਸੁਣਾਉਂਦੇ ਆ ਮੈਨੂੰ। ਤੇ ਇਸ ਤਰ੍ਹਾਂ ਪੁਰਾਣੀਆਂ ਗੱਲਾਂ ਸੁਣਾਉਂਦੇ ਆ, ਉਹਨਾਂ ਨੂੰ ਵਧੀਆ ਲੱਗਦਾ ਇਸ ਤਰ੍ਹਾਂ ਗੱਲਾਂ ਸੁਣਾਉਣੀਆਂ। ਤੇ ਆਪਾਂ ਸੁਣੀ ਜਾਂਦੇ ਹਾਂ ਜੀ। ਤੇ ਉਹਨਾਂ ਨੂੰ ਬਹੁਤ ਹੀ ਇਹਨਾਂ ਦਾ ਸਮਾਂ ਬੀਤਿਆ ਹੁੰਦਾ ਗਾ ਪੁਰਾਣੀਆਂ ਯਾਦਾਂ ਦੇ ਨਾਲ, ਤੇ ਇਹਨਾਂ ਦੀ ਜ਼ਿੰਦਗੀ ਹੰਢਾਈ ਹੁੰਦੀ ਹੈ ਜੀ ਇੱਕ। ਆਪਾਂ ਨੂੰ ਇਹ ਛੋਟੀਆਂ ਛੋਟੀਆਂ ਗੱਲਾਂ ਦੱਸਦੇ ਰਹਿੰਦੇ ਆ, ਇਸ ਤਰ੍ਹਾਂ ਨਹੀਂ ਇਸ ਤਰ੍ਹਾਂ, ਤੇ ਆਪਾਂ ਨੂੰ ਇਹਨਾਂ ਦੀ ਗੱਲਾਂ 'ਤੇ ਅਮਲ ਵੀ ਕਰਨਾ ਚਾਹੀਦਾ। ਅੱਜ ਮੈਂ ਜੀ ਆਕਾਸ਼ ਨੂੰ ਘੂਰ ਦਿੱਤਾ ਤੇ ਬਾਪੂ ਜੀ ਨੇ ਮੈਨੂੰ ਕਿਹਾ ਵੀ ਨਹੀਂ ਪੁੱਤ, ਇਸ ਤਰ੍ਹਾਂ ਬੱਚਿਆਂ ਨੂੰ ਘੂਰੀਦਾ ਨਹੀਂ, ਜਦੋਂ ਬੱਚੇ ਬਰਾਬਰ ਦੇ ਹੋ ਜਾਂਦੇ ਨੇ ਤੇ ਇਹਨਾਂ ਨੂੰ ਪਿਆਰ ਨਾਲ ਸਮਝਾਈਦਾ ਗਾ, ਤੇ ਇਸ ਤਰ੍ਹਾਂ ਤਾਂ ਇਹ ਹੋਰ ਢੀਠ ਬਣ ਜਾਏਗਾ। ਤੇ ਬਾਪੂ ਜੀ ਨੇ ਗੁੱਸਾ ਮੰਨਿਆ ਵੀ ਮੇਰੇ ਦੋਹਤੇ ਨੂੰ ਘੂਰ ਦਿੱਤਾ। ਆਕਾਸ਼ ਨੇ ਵੀ ਬਾਪੂ ਨੂੰ ਮੇਰੀ ਸ਼ਿਕਾਇਤ ਲਾਈ, ਬਾਪੂ ਮੈਨੂੰ ਮੰਮੀ ਐ ਕਹਿੰਦੀ ਹੈ। ਬੱਚਿਆਂ ਨੂੰ ਵੀ ਨਾਨੇ ਨਾਨੀਆਂ ਨਾਲ ਪਿਆਰ ਹੁੰਦਾ ਜੀ। ਤੇ ਬਾਪੂ ਜੀ ਨੂੰ ਗੁੱਸਾ ਲੱਗਿਆ ਵੀ ਤੂੰ ਆਕਾਸ਼ ਨੂੰ ਕਿਉਂ ਘੂਰਿਆ, ਤੂੰ ਘਰ ਕਿੱਥੋਂ ਲੈ ਕੇ ਆਈ ਹੈ ਮੈਨੂੰ ਕਹਿੰਦੇ। ਤੇ ਸਹੀ ਗੱਲ ਹੈ ਜੀ, ਬਾਪੂ ਜੀ ਕਹਿੰਦਾ ਸੋਨੂੰ ਵੀ ਕਿਸੇ ਨੂੰ ਦਿੱਤਾ ਤੇ ਆਪਾਂ ਗਾਹਾਂ ਦੇਈ ਜਾਂਦੇ ਹਾਂ, ਤੁਸੀਂ ਇਹ ਗੱਲ ਨਹੀਂ ਕਹਿਣੀ ਹੈਗੀ ਵੀ ਮੈਂ ਤੈਨੂੰ ਐਂ ਕਰਦੀ ਐਂ ਕਰਦੀ ਹਾਂ।
ਤੂੰ ਬੱਚਿਆਂ ਨੂੰ ਨਾ ਘੂਰਿਆ ਕਰ। ਮੈਨੂੰ ਬਾਪੂ ਜੀ ਨੇ ਬਹੁਤ ਹਲ ਹਲ ਕੀਤੀ, ਕਹਿੰਦਾ ਪੁੱਤ ਹੁਣ ਟਾਈਮ ਨਹੀਂ ਹੈਗਾ, ਬੱਚਿਆਂ ਨੂੰ ਤਾਂ ਪਿਆਰ ਨਾਲ ਮੋੜੋ ਜਿੱਧਰ ਨੂੰ ਮੋੜਨਾ। ਤੇ ਬਹੁਤ ਹੀ ਸਮਝਾਇਆ ਮੈਨੂੰ, ਕਹਿੰਦੇ ਵੀ ਇਸ ਤਰ੍ਹਾਂ ਚੰਗਾ ਨਹੀਂ ਲੱਗਦਾ ਬੱਚਿਆਂ ਨੂੰ ਘੂਰਨਾ ਜਦੋਂ ਬਰਾਬਰ ਦੇ ਹੋ ਜਾਂਦੇ ਆ। ਤੇ ਕਹਿੰਦੇ ਆਪਾਂ ਨੂੰ ਸਾਂਭਣ ਵਾਲਾ ਕੋਈ ਨਹੀਂ ਹੈਗਾ, ਇਹਨਾਂ ਨੂੰ ਸਾਂਭਣ ਵਾਲੇ ਬਹੁਤ ਨੇ। ਤੇ ਬਾਪੂ ਜੀ ਨੇ ਇੰਨੀਆਂ ਡੂੰਘੀਆਂ ਗੱਲਾਂ ਡੂੰਘਾਈ ਨਾਲ ਮੈਨੂੰ ਸਮਝਾਈਆਂ। ਤੇ ਕਹਿੰਦੇ ਤੈਂ ਘਰ-ਬਾਰ ਬੱਚਿਆਂ ਤੋਂ ਬਿਨਾਂ ਕੀ ਕਰਨਾ ਗਾ, ਤੇ ਇਹਨਾਂ ਨਾਲ ਹੀ ਘਰ-ਬਾਰ ਆ, ਤੈਂ ਘਰ ਤੋਂ ਕੀ ਲੈਣਾ, ਵੀ ਬੱਚੇ ਨੂੰ ਪਿਆਰ ਨਾਲ ਸਮਝਾਓ। ਦੇਖੋ ਜੀ, ਨਾਨੇ ਨੂੰ ਇੰਨਾ ਗੁੱਸਾ ਆਇਆ ਮੇਰੇ 'ਤੇ, ਤੇ ਕਹਿੰਦੇ ਵੀ ਤੂੰ ਮੇਰੇ ਦੋਹਤੇ ਨੂੰ ਇਸ ਤਰ੍ਹਾਂ ਨਹੀਂ ਘੂਰਨਾ। ਆਕਾਸ਼ ਨੇ ਵੀ ਸ਼ਿਕਾਇਤ ਲਾਈ, ਜਦੋਂ ਆਪਣੀ ਕੋਈ ਗੱਲ ਪਿਆਰ ਨਾਲ ਸੁਣਦਾ ਤਾਂ ਬੱਚੇ ਵੀ ਉਹਦੇ ਕੋਲ ਜ਼ਰੂਰ ਸ਼ਿਕਾਇਤ ਲਾਉਂਦੇ ਆ ਵੀ ਮੇਰੀ ਮੰਮੀ ਮੈਨੂੰ ਐਂ ਬੋਲਦੀ ਹੈ ਬਾਪੂ, ਦੇਖ ਲੈ ਮੈਨੂੰ ਕੀ ਕਹਿੰਦੀ ਹੈ ਮੇਰੀ ਮੰਮੀ। ਇਸ ਤਰ੍ਹਾਂ ਜੀ ਗੱਲਾਂ ਕਰੀ ਜਾ ਰਹੇ ਸੀ। ਚਲੋ ਜੀ, ਬੱਚੇ ਨੇ ਨਿਆਣੇ, ਕਈ ਵਾਰ ਘੂਰਨਾ ਵੀ ਪੈਂਦਾ, ਪਰ ਬਾਪੂ ਜੀ ਨਹੀਂ ਘੂਰਨ ਦਿੰਦੇ। ਜਦੋਂ ਛੋਟੇ ਹੁੰਦੇ ਸੀ ਬੱਚੇ, ਅਸੀਂ ਪਿੰਡ ਵੀ ਲੈ ਕੇ ਚਲੇ ਜਾਂਦੇ ਸੀ ਤੇ ਉੱਥੇ ਕਈ ਵਾਰ ਬੱਚੇ ਦੇ ਗੁੱਸੇ ਹੋ ਕੇ ਮਾਰਨਾ ਨਪਿੰਦਰ ਦੇ ਜਾਂ ਆਕਾਸ਼ ਦੇ, ਤਾਂ ਬਾਪੂ ਨੇ ਕਹਿਣਾ ਭਾਈ ਪਾਓ ਕੱਪੜੇ ਤੇ ਚਲੋ ਆਪਦੇ ਪਿੰਡ ਜਾਓ, ਤੇ ਇੱਥੇ ਰਹਿਣ ਦੀ ਕੋਈ ਲੋੜ ਨਹੀਂ ਹੈਗੀ। ਜੇ ਬੱਚਿਆਂ ਨੂੰ ਇਸ ਤਰ੍ਹਾਂ ਕੁੱਟਣਾ, ਅਸੀਂ ਬੱਚਿਆਂ ਨੂੰ ਕੁੱਟਣ ਨਹੀਂ ਦਿੰਦੇ ਹੈਗੇ। ਤੇ ਬਾਪੂ ਜੀ ਬੱਚਿਆਂ ਦਾ ਬਹੁਤ ਪਿਆਰ ਕਰਦੇ ਆ, ਇਕੱਲੇ ਮੇਰੇ ਬੱਚਿਆਂ ਦਾ ਨਹੀਂ ਜੀ, ਆਪਦੇ ਪੋਤੇ ਪੋਤੀਆਂ ਦਾ, ਸਾਰਿਆਂ ਦੀ ਬਹੁਤ ਹੀ ਜ਼ਿਆਦਾ ਪਿਆਰ ਕਰਦੇ ਆ। ਕੋਈ ਰਿਸ਼ਤਾ ਇਹੋ ਜਿਹਾ ਹੈ ਨਹੀਂ ਜੀ ਜਿਹੜਾ ਬਾਪੂ ਜੀ ਨੇ ਨਹੀਂ ਨਿਭਾਇਆ। ਆਪਦੀਆਂ ਦੋ ਧੀਆਂ ਨੇ, ਸੱਤ ਬਾਪੂ ਜੀ ਦੇ, ਸੱਤ ਦੋਹਤੇ ਨੇ, ਸਾਰੇ ਹੀ ਬਾਪੂ ਨੂੰ ਇੰਨਾ ਪਿਆਰ ਕਰਦੇ ਆ, ਕਿਉਂਕਿ ਬਾਪੂ ਜੀ ਨੇ ਕਿਸੇ ਨਾਲ ਵਿਤਕਰਾ ਨਹੀਂ ਕੀਤਾ ਹੈਗਾ। ਤੇ ਸਾਰੇ ਹੀ ਬਾਪੂ ਨੂੰ ਬਹੁਤ ਹੀ ਉਹ ਕਰਦੇ ਆ, ਪਿਆਰ ਕਰਦੇ ਆ, ਕਿਉਂਕਿ ਬਾਪੂ ਨੇ ਸਾਰਿਆਂ ਨੂੰ ਹੀ ਇੱਕੋ ਜਿੱਕਾ ਸਮਝਿਆ। ਤੇ ਮੇਰੀ ਭੂਆ ਦੀਆਂ ਕੁੜੀਆਂ ਵੀ ਬਹੁਤ ਬਾਪੂ ਜੀ ਦਾ ਕਰਦੀਆਂ ਨੇ, ਮਾਮੇ ਜੀ ਦੀਆਂ ਕੁੜੀਆਂ, ਤੇ ਸਾਰਿਆਂ ਕੋਲ ਬਾਪੂ ਜੀ ਜਾਂਦਾ ਤੇ ਬਹੁਤ ਹੀ ਪਿਆਰ ਨਾਲ ਸਮਝਾਉਂਦੇ ਜੇ ਕੋਈ ਗੱਲ ਹੋ ਜਾਂਦੀ ਹੈ, ਕਦੇ ਗੁੱਸੇ ਹੋ ਕੇ ਗੱਲ ਨਹੀਂ ਕਰਦੇ ਹੈਗੇ। ਇਸ ਤਰ੍ਹਾਂ ਮੈਨੂੰ ਸਮਝਾ ਰਹੇ ਸੀ ਵੀ ਅੱਜ ਤਾਂ ਤੂੰ ਇਸ ਤਰ੍ਹਾਂ ਬੋਲ ਪਈ, ਅੱਜ ਤੋਂ ਮੁੜ ਕੇ ਇਸ ਤਰ੍ਹਾਂ ਬੱਚਿਆਂ ਨੂੰ ਨਹੀਂ ਗੱਲ ਕਰਨੀ। ਪਿਆਰ ਨਾਲ ਸਮਝਾਉਣਾ, ਗੁੱਸੇ ਨਾਲ ਬੱਚੇ ਵਿਗੜਦੇ ਆ ਤੇ ਪਿਆਰ ਨਾਲ ਬੱਚੇ ਸਮਝਦੇ ਆ। ਇਸ ਤਰ੍ਹਾਂ ਮੇਰੇ ਨਾਲ ਗੱਲਾਂ ਕਰੀ ਜਾਂਦੇ ਸੀ ਤੇ ਅਸੀਂ ਬੈਠੇ ਹਾਂ ਵਿਹੜੇ ਵਿੱਚ ਜੀ। ਤੇ ਆਪਾਂ ਨੂੰ ਸਿਆਣਿਆਂ ਦੀਆਂ ਗੱਲਾਂ 'ਤੇ ਅਮਲ ਵੀ ਕਰਨਾ ਚਾਹੀਦਾ। ਮੇਰੇ ਵੀ ਦਿਮਾਗ ਜਿਹਾ ਖੁੱਲ੍ਹ ਗਿਆ ਵੀ ਮੈਂ ਇੱਥੇ ਗਲਤ ਹਾਂ, ਆਪਾਂ ਵੀ ਦਿਮਾਗ ਖੋਲ੍ਹ ਲਿਆ ਉਸ ਤਰ੍ਹਾਂ। ਤੇ ਮੈਨੂੰ ਲੱਗਿਆ ਵੀ ਮੈਂ ਗਲਤ ਕੀਤਾ, ਆਕਾਸ਼ ਨੂੰ ਬਹੁਤ ਗਲਤ ਬੋਲਤਾ ਮੈਂ, ਤੇ ਮੇਰੇ ਮਨ ਨੂੰ ਫੀਲ ਹੋਇਆ ਜਦੋਂ ਮੈਨੂੰ ਬਾਪੂ ਜੀ ਨੇ ਸਮਝਾਇਆ।
ਤੇ ਆਪਾਂ ਨੂੰ ਜੀ ਬੱਚਿਆਂ ਨੂੰ ਹਮੇਸ਼ਾ ਪਿਆਰ ਨਾਲ ਹੀ ਸਮਝਾਉਣਾ ਚਾਹੀਦਾ, ਪਿਆਰ ਨਾਲ ਹੀ ਰਹਿਣਾ ਚਾਹੀਦਾ। ਇਹੀ ਆਪਣੇ ਘਰ ਦੇ ਚਿਰਾਗ ਨੇ ਜੀ। ਇਹਨਾਂ ਨੇ ਆਪਾਂ ਨੂੰ ਸਾਂਭਣਾ, ਕਿਸੇ ਨੇ ਹੋਰ ਆਪਾਂ ਨੂੰ ਆ ਕੇ ਨਹੀਂ ਸਾਂਭਣਾ। ਤੇ ਮੈਂ ਵੀ ਬਾਪੂ ਜੀ ਦੀ ਗੱਲ ਦਾ ਅਮਲ ਕੀਤਾ। ਇਸ ਤਰ੍ਹਾਂ ਅਸੀਂ ਛੋਟੀਆਂ ਛੋਟੀਆਂ ਗੱਲਾਂ ਕਰੀ ਗਏ ਤੇ ਮੈਂ ਸਬਜ਼ੀ ਕੱਟੀ ਗਈ। ਸਾਨੂੰ ਪਤਾ ਹੀ ਨਹੀਂ ਸਾਡਾ ਟਾਈਮ ਕਦੋਂ ਲੰਘ ਗਿਆ ਬੈਠਿਆਂ ਦਾ, ਕਿੰਨਾ ਟਾਈਮ ਹੋ ਗਿਆ ਸੀ ਸਾਨੂੰ ਬੈਠਿਆਂ ਨੂੰ ਇਸ ਤਰ੍ਹਾਂ। ਤੇ ਇਹਨਾਂ ਦੇ ਜ਼ਿੰਦਗੀ ਦੇ ਤੱਤ ਕੱਢੇ ਹੁੰਦੇ ਆ ਜੀ। ਕਹਿੰਦੇ ਗੁੱਸਾ ਬਹੁਤ ਹੀ ਬੁਰੀ ਚੀਜ਼ ਆ, ਬੰਦੇ ਨੂੰ 5 ਮਿੰਟ ਅਜਿਹਾ ਗੁੱਸਾ ਆਉਂਦਾ, ਬਾਪੂ ਜੀ ਕਹਿੰਦੇ ਕੋਈ ਪਤਾ ਨਹੀਂ ਲੱਗਦਾ ਗੁੱਸੇ ਦਾ। ਤੇ ਬਿਲਕੁਲ ਹੀ ਕਿਸੇ ਨੂੰ ਇਸ ਤਰ੍ਹਾਂ ਨਾ ਬੋਲੋ, ਪਿਆਰ ਨਾਲ ਬੋਲੋ। ਮਸਲੇ ਪਿਆਰ ਨਾਲ ਹੀ ਹੱਲ ਕੀਤੇ ਜਾ ਸਕਦੇ। ਕਹਿੰਦੇ ਇਸ ਤਰ੍ਹਾਂ ਕੋਈ ਮਸਲਾ ਨਹੀਂ ਹੱਲ ਹੁੰਦਾ ਜੇ ਆਪਾਂ ਕਿਸੇ ਨੂੰ ਘੂਰਦੇ ਹਾਂ ਜਾਂ ਕਹਿੰਦੇ ਹਾਂ। ਤੇ ਨਾ ਹੀ ਭਾਈ ਅੱਜ ਕੱਲ੍ਹ ਟਾਈਮ ਆ ਕਹਿੰਦੇ ਘੂਰਨ ਦਾ। ਇਸ ਤਰ੍ਹਾਂ ਮੈਂ ਬਾਪੂ ਜੀ ਨੂੰ ਕਿਹਾ, ਕਹਿੰਦਾ ਅੱਜ ਤੋਂ ਮੁੜ ਕੇ ਤੈਂ ਬੱਚਿਆਂ ਨੂੰ ਘੂਰਨਾ ਨਹੀਂ। ਤੇ ਸਮੇਂ ਨਾਲ ਆਪ ਹੀ ਬੱਚੇ ਸਮਝ ਜਾਂਦੇ ਆ, ਇਹਨਾਂ ਨੂੰ ਸਾਰਾ ਪਤਾ ਹੁੰਦਾ ਗਾ। ਹਜੇ ਨਿਆਣੇ ਆ, ਇਹਨਾਂ ਨੂੰ ਕੋਈ ਪਤਾ ਨਹੀਂ ਹੈਗਾ ਚੰਗੇ ਬੁਰੇ ਦਾ। ਬਾਪੂ ਜੀ ਨੂੰ ਬਹੁਤ ਡੂੰਘਾਈ ਵਾਲੀਆਂ ਗੱਲਾਂ ਆਉਂਦੀਆਂ ਨੇ, ਆਪਾਂ ਨੂੰ ਇੰਨੀਆਂ ਗੱਲਾਂ ਦਾ ਨਹੀਂ ਪਤਾ ਜਿੰਨਾ ਬਾਪੂ ਜਾਣਦੇ ਨੇ। ਤੇ ਬਹੁਤ ਹੀ ਬੰਦੇ ਨੂੰ ਪਿਆਰ ਨਾਲ ਸਮਝਾਉਂਦੇ ਆ। ਇਹਨਾਂ ਨੇ ਜੀ ਆਪਣੇ ਬੇਟਿਆਂ ਨੂੰ ਬਾਪੂ ਜੀ ਨੇ 30 ਸਾਲ ਇਕੱਠੇ ਰੱਖਿਆ ਤੇ ਆਪਣੀਆਂ ਪੋਤੀਆਂ ਨੂੰ ਇਕੱਠ 'ਚ ਹੀ ਵਿਆਹ ਕੀਤਾ ਇਹਨਾਂ ਨੇ। ਇਹਨਾਂ ਦੀ ਸੋਚ ਤੀ ਵੀ ਸਾਡੇ ਮੁੰਡਿਆਂ ਦੀ ਕਬੀਲਦਾਰੀ ਭਾਰੀ ਹੈ, ਅਸੀਂ ਇਹਨਾਂ ਦੇ ਉੱਤੇ ਕੋਈ ਬੋਝ ਨਹੀਂ ਬਣਨ ਦੇਣਾ। ਤੇ ਬਾਪੂ ਜੀ ਨੇ ਆਪਣੀਆਂ ਪੋਤੀਆਂ ਇਕੱਠ 'ਚ ਵਿਆਹੀਆਂ ਤੇ ਬਹੁਤ ਹੀ ਸੂਝ-ਬੂਝ ਨਾਲ ਆਪਦਾ ਪਰਿਵਾਰ ਚਲਾਇਆ। ਜੇ ਅਸੀਂ ਪਿੰਡ ਜਾ ਕੇ ਵੀ ਕਹਿ ਦਿੰਦੇ ਹਾਂ ਕਈ ਵਾਰ ਵੀ ਬਾਪੂ ਤੁਸੀਂ ਕੁਛ ਕਹਿੰਦੇ ਨਹੀਂ ਹੈਗੇ, ਐਂ ਕਰਦੇ ਐਂ ਕਰਦੇ, ਕਹਿ ਦਿੰਦੇ ਭਾਈ ਕੋਈ ਨਹੀਂ, ਚੁੱਪ ਕਰੋ। ਬਸ ਚੁੱਪ ਹੀ ਸਭ ਤੋਂ ਵੱਡੀ ਹੱਲ ਆ ਵੀ ਆਪਾਂ ਬੱਚੇ ਵਿਆਹੁਣੇ ਪਰਿਵਾਰ 'ਚ ਰਹਿ ਕੇ, ਵੀ ਬੋਲਣਾ ਨਹੀਂ ਹੈਗਾ ਕਿਸੇ ਨੂੰ। ਇਸ ਤਰ੍ਹਾਂ ਜੇ ਆਪਾਂ ਚੁੱਪ ਰਹਾਂਗੇ ਤਾਂ ਸਾਰੇ ਕੰਮ ਬਣ ਜਾਣਗੇ, ਜੇ ਆਪਾਂ ਬੋਲਾਂਗੇ ਤਾਂ ਸਾਰੇ ਕੰਮ ਵਿਖਰ ਜਾਣਗੇ। ਬਾਪੂ ਨੇ ਬੜੀ ਹੀ ਸਮਝਦਾਰੀ ਨਾਲ ਆਪਦੀਆਂ ਚਾਰ ਭੈਣਾਂ ਦੇ ਵਿਆਹ ਕੀਤੇ ਤੇ ਫਿਰ ਤਿੰਨ ਅਸੀਂ ਸੀ ਜੀ ਭੈਣਾਂ, ਸਾਡੇ ਵਿਆਹ ਕੀਤੇ, ਫਿਰ ਆਪਦੀਆਂ ਚਾਰ ਪੋਤੀਆਂ ਦੇ ਵਿਆਹ ਕੀਤੇ। ਬਾਪੂ ਜੀ ਬਹੁਤ ਹੀ ਕਰਮਾਂ ਵਾਲਾ, ਭਾਗਾਂ ਵਾਲਾ। ਤੇ ਕਿਉਂਕਿ ਬਾਪੂ ਜੀ ਨੂੰ ਜ਼ਿੰਦਗੀ ਦਾ ਬਹੁਤ ਹੀ ਤਜਰਬਾ ਗਾ।
ਤਜਰਬਾ ਹੋਣ ਕਰਕੇ ਉਸਨੇ ਇਸ ਪਰਿਵਾਰ ਨਾਲ ਏਡੇ ਨਾ ਕੱਟਿਆ ਜੀ ਆਪਦੇ ਨਾਲ। ਅਤੇ ਅੱਜ ਬਾਪੂ ਜੀ ਦੇ ਪੁੱਤ ਰੰਗਾਂ 'ਚ ਵੱਸਦੇ ਨੇ। ਅਤੇ ਮੈਂ ਪ੍ਰਧਾਨ ਜੀ ਨੂੰ ਕਿਹਾ, ਮੈਨੂੰ ਆਲੂ ਲਿਆ ਦਿਓ, ਵੀ ਕੱਦੂਆਂ 'ਚ ਥੋੜ੍ਹੇ ਜਿਹੇ ਆਲੂ ਪਾ ਲਾਂਗੇ ਆਪਾਂ, ਘੁਲ ਜਾਣਗੇ। ਅਤੇ ਇੱਧਰ ਆ ਗਿਆ ਸੀ ਮੈਨੂੰ ਫੋਨ। ਚਲੋ ਜੀ, ਜਦੋਂ ਕਿਸੇ ਨੇ ਐਡੀ ਜ਼ਿੰਦਗੀ ਦਾ ਸੰਘਰਸ਼ ਕੱਢਿਆ ਹੋਵੇ ਤਾਂ ਉਹਦੇ ਵਿੱਚ ਕੋਈ ਜ਼ਰੂਰ ਗੁਣ ਹੁੰਦੇ ਆ ਅਤੇ ਆਪਾਂ ਨੂੰ ਸੁਣਨੇ ਚਾਹੀਦੇ ਨੇ, ਕਬੂਲਣੇ ਵੀ ਚਾਹੀਦੇ ਨੇ। ਇਸ ਤਰ੍ਹਾਂ ਬਾਪੂ ਜੀ ਕੁਲਦੀਪ ਨਾਲ ਵੀ ਗੱਲਾਂ ਕਰੀ ਜਾ ਰਹੇ ਸੀ ਅਤੇ ਪ੍ਰਧਾਨ ਸਾਹਿਬ ਵੀ ਗੱਲਾਂ ਸੁਣ ਰਹੇ ਸੀ। ਇਹ ਵੀ ਬਾਪੂ ਜੀ ਦਾ ਬਹੁਤ ਪਿਆਰ ਕਰਦੇ ਆ। ਸਾਡੇ ਵੀ ਬਾਪੂ ਜੀ ਨੇ ਹਰੇਕ ਕੰਮ ਵਿੱਚ ਬਹੁਤ ਯੋਗਦਾਨ ਦਿੱਤਾ। ਜਦੋਂ ਮੈਂ ਇਹ ਕੋਠੀ ਪਾਈ ਸੀ, ਉਦੋਂ ਬਾਪੂ ਜੀ ਮੇਰੇ ਕੋਲ ਬਹੁਤ ਸਮਾਂ ਰਹੇ ਅਤੇ ਕੰਮ ਵੀ ਕਰਵਾਉਂਦੇ ਹੁੰਦੇ ਸੀ ਨਾਲ ਅਤੇ ਬੱਚਿਆਂ ਨੂੰ ਵੀ ਚੱਕਦੇ ਹੁੰਦੇ ਸੀ। ਆਕਾਸ਼ ਛੋਟਾ ਜਿਹਾ ਹੁੰਦਾ ਸੀ, ਬੀਬੀ ਕਹਿ ਜਾਂਦੀ, ਮੈਥੋਂ ਤਾਂ ਰਿਹਾ ਨਹੀਂ ਜਾਂਦਾ।